ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋ ਤਾਂ ਜੋ ਇਸ ਭੈਣ ਤੱਕ ਤੇ ਇਸ ਬੱਚੀ ਤੱਕ ਸਾਡੀ ਪਹੁੰਚ ਹੋ ਸਕੇ। ਤੁਹਾਨੂੰ ਮੈਂ ਦੱਸ ਦੇਵਾਂ ਕਿ ਇਹ ਭੈਣ ਸਰਬਜੀਤ ਕੌਰ ਆ, ਜੋ ਪਿੰਡ ਕੱਸੋਆਣਾ ਦੇ ਵਿੱਚ ਵਿਆਹੀ ਹੋਈ ਸੀ। ਕੁਝ ਮਹੀਨੇ ਪਹਿਲਾਂ ਇਹ ਭੈਣ ਘਰ ਤੋਂ ਚਲੀ ਜਾਂਦੀ ਆ, ਜਾਂਦੀ ਵੀ ਪਤਾ ਨਹੀਂ ਕਿੱਥੇ ਆ, ਪੇਕਾ ਪਰਿਵਾਰ ਦੇ ਵਿੱਚ ਨਹੀਂ ਜਾਂਦੀ। ਇੱਕ ਮਹੀਨੇ ਬਾਅਦ ਇਸ ਭੈਣ ਦੀ ਫੇਰ ਵਾਪਸੀ ਹੁੰਦੀ ਆ ਘਰ। ਜਦੋਂ ਵਾਪਸੀ ਹੁੰਦੀ ਆ ਇਸ ਭੈਣ ਦੀ ਘਰ, ਤਾਂ ਇਸ ਭੈਣ ਨੂੰ ਜਿਹੜਾ ਘਰਦਿਆਂ ਵੱਲੋਂ ਫੇਰ ਇਹਦੀ ਗਲਤੀ ਨੂੰ ਮਾਫ ਕਰਕੇ ਘਰੇ ਰੱਖਿਆ ਜਾਂਦਾ। ਪਰ ਕੁਝ ਸਮਾਂ ਪੈਣ ਤੋਂ ਬਾਅਦ ਇਹ ਭੈਣ ਫੇਰ ਘਰ ਤੋਂ ਇਸ ਬੱਚੀ ਨੂੰ ਨਾਲ ਲੈ ਕੇ ਲਾਪਤਾ ਹੋ ਜਾਂਦੀ ਆ। ਉਸ ਤੋਂ ਪਹਿਲਾਂ ਜਦੋਂ ਭੈਣ ਇਸ ਪਿੰਡ ਦੇ ਵਿੱਚੋਂ ਜਾਂਦੀ ਆ, ਤਾਂ ਇਹ ਭੈਣ ਜਿਹੜੀ ਬੱਚੀ ਨੂੰ ਸ਼ਰੇਆਮ ਇੱਕ ਦਰਖਤ ਦੇ ਥੱਲੇ ਬਹਾ ਕੇ ਚਲੀ ਜਾਂਦੀ ਆ। ਇਹਦੀ ਜਿਹੜੀ ਕਹਾਣੀ ਆ, ਉਹ ਵੀ ਤੁਹਾਡੇ ਨਾਲ ਸਾਰੀ ਸਾਂਝੀ ਕਰਦੇ ਕਿ ਇਹ ਬੱਚੀ ਕੌਣ ਆ ਤੇ ਇਸ ਭੈਣ ਦੇ ਨਾਲ ਇਸ ਬੱਚੀ ਦਾ ਕੀ ਰਿਸ਼ਤਾ। ਉਸ ਤੋਂ ਪਹਿਲਾਂ ਆਪਣੇ ਨਾਲ ਮਾਤਾ ਜੀ ਨੇ, ਜਿਨ੍ਹਾਂ ਦੀ ਉਹ ਨੂੰਹ, ਅੱਜ ਮਾਤਾ ਜੀ ਵਿਚਾਰੇ ਦੁੱਖ ਲੈ ਕੇ ਆਪਣੇ ਕੋਲੇ ਪਹੁੰਚੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ, ਤੁਹਾਡੀ ਨੂੰਹ ਕਿੰਨਾ ਸਮਾਂ ਪਹਿਲਾਂ ਘਰ ਤੋਂ ਗਈ ਆ?
ਇਹ ਜੀ ਦੀਵਾਲੀ ਤੋਂ ਇੱਕ ਮਹੀਨਾ ਮਗਰੋਂ ਗਈ ਆ।
ਅੱਛਾ ਜੀ।
ਹਾਂਜੀ, ਦੀਵਾਲੀ ਲੰਘ ਗਈ, ਇੱਕ ਮਹੀਨਾ ਮਗਰੋਂ ਇਹ ਦੀਵਾਲੀ ਤੋਂ ਉੱਠ ਗਈ ਆ।
ਜੀ।
ਹਾਂਜੀ, ਤੇ
ਤੇ ਕੀ ਤੁਸੀਂ ਇਹਨੂੰ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ ਕਦੇ?
ਅਸੀਂ ਲੱਭਿਆ ਹੈ ਜੀ, ਇਹਦਾ ਪਿਓ ਵੀ ਸਾਡੇ ਨਾਲ ਜਾਂਦਾ ਰਿਹਾ, ਲੱਭਦੇ ਰਹੇ ਆ, ਭਰਾ ਵੀ ਇਹਦੇ ਲੱਭਦੇ ਰਹੇ ਆ ਤੇ ਅਸੀਂ ਸਾਰੇ ਉੱਥੇ ਲੱਭਦੇ ਰਹੇ।
ਜੀ।
ਪਿਓ ਤਾਂ ਇਹਦਾ ਬਾਹਲਾ ਹੀ ਸਾਡੇ ਨਾਲ ਜਾਂਦਾ ਤੁਰਿਆ ਫਿਰਦਾ ਰਿਹਾ, ਉਹ ਲੱਭਦਾ ਰਿਹਾ ਸਾਡੇ ਨਾਲ।
ਹਾਂਜੀ। ਜੀ।
ਹਾਂਜੀ, ਤੇ ਸਾਨੂੰ ਕਿਤੋਂ ਨਹੀਂ ਲੱਭੀ, ਲਾਪਤਾ ਹੀ ਹੋ ਗਈ ਆ।
ਤੇ ਪੁਲਿਸ ਕੰਪਲੇਨ ਇਹਦੀ ਕੀਤੀ ਆ?
ਉਹ ਵੀ ਕੀਤੀ ਆ।
ਤੇ ਕੋਈ ਕਾਰਵਾਈ ਨਹੀਂ ਹੋਈ?
ਨਹੀਂ ਜੀ, ਕੋਈ ਕਾਰਵਾਈ ਨਹੀਂ ਹੋਈ।
ਸੋ ਇਹ ਜਿਹੜੀ ਅਸੀਂ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਵੀਡੀਓ ਦੇ ਵਿੱਚ ਜਿਹੜੀ ਫੋਟੋ ਦਿਖਾ ਰਹੇ ਹਾਂ ਅਸੀਂ ਤੁਹਾਨੂੰ, ਇਹ ਫੋਟੋ ਉਸ ਭੈਣ ਦੀ ਆ। ਜਿਹੜੇ ਵੀ ਮੇਰੇ ਭੈਣ ਭਰਾ ਨੂੰ ਇਸ ਭੈਣ ਬਾਰੇ ਪਤਾ ਲੱਗਦਾ, ਉਹਨੂੰ ਜਿਹੜਾ ਵਾਜਬ ਇਨਾਮ ਸਾਡੇ ਵੱਲੋਂ ਦਿੱਤਾ ਜਾਊਗਾ। ਸੋ ਇਹਦੀ ਸਾਨੂੰ ਜਿਹੜਾ ਸੌ ਪਤਾ ਤੁਸੀਂ ਦੱਸ ਸਕਦੇ ਆ। ਹੁਣ ਅਸੀਂ ਅਗਲੀ ਕਹਾਣੀ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ, ਉਹ ਕਹਾਣੀ ਇਹ ਆ ਕਿ ਜਿਹੜੀ ਆ ਬੱਚੀ ਆ, ਉਹ ਇਸ ਭੈਣ ਨੇ ਗੋਦ ਲਈ ਹੋਈ ਸੀ ਬੱਚੀ। ਇਹ ਬੱਚੀ ਜਿਹੜੀ ਗੋਦ ਲਈ ਹੋਈ ਆ, ਸਾਡੀ ਇਹੀ ਅਪੀਲ ਆ ਵੀ ਇਹ ਭੈਣ ਨੇ ਜਿੱਥੇ ਰਹਿਣਾ ਇਹ ਰਹਿ ਸਕਦੀ ਆ। ਉਹਦੇ ਪਰਿਵਾਰ ਵੱਲੋਂ, ਉਹਦੇ ਪਤੀ ਵੱਲੋਂ ਇਹੀ ਆ ਕਿ ਇਹਨੇ ਜਿੱਥੇ ਰਹਿਣਾ ਰਹਿ ਸਕਦੀ, ਪਰ ਮੇਰੀ ਜਿਹੜੀ ਧੀ ਆ ਉਹ ਮੈਨੂੰ ਵਾਪਸ ਦਿੱਤੀ ਜਾਵੇ, ਕਿਉਂਕਿ ਇਹ ਧੀ ਆ ਜਿਹੜੀ ਇਹ ਗੋਦ ਲਈ ਗਈ ਸੀ ਬੱਚੀ। ਸੋ ਨਾਲ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਭੈਣ ਦੇ ਦੋ ਬੱਚੇ ਸੀ, ਇੱਕ ਬੇਟਾ ਤੇ ਇੱਕ ਆ ਜਿਹੜੀ ਗੋਦ ਲਈ ਆ ਬੇਟੀ। ਬੇਟੇ ਨੂੰ ਤਾਂ ਉਹ ਆਪਦੇ ਪਤੀ ਕੋਲੇ ਛੱਡ ਗਈ, ਪਰ ਬੇਟੀ ਨੂੰ ਲੈ ਕੇ ਉਹ ਭੈਣ ਲਾਪਤਾ ਹੋ ਚੁੱਕੀ ਆ। ਪਤਾ ਨਹੀਂ ਉਹ ਭੈਣ ਇਸ ਵਕਤ ਕਿੱਥੇ ਆ। ਸੋ ਇਹਦੇ ਪਿੱਛੇ ਦੀ ਜਿਹੜੀ ਅਸਲ ਕਹਾਣੀ ਇਹ ਹੈ ਕਿ ਉਹ ਭੈਣ ਸਾਨੂੰ ਨਹੀਂ ਪਤਾ ਕਿਸੇ ਦੇ ਰਿਲੇਸ਼ਨ 'ਚ ਸੀ, ਸਾਨੂੰ ਨਹੀਂ ਪਤਾ ਕਿਸੇ ਦੇ ਗੁੰਮਰਾਹ ਕਰਨ ਤੇ ਗਈ ਆ। ਉਹ ਭੈਣ ਦੋ ਤਿੰਨ ਵਾਰਾਂ ਪਹਿਲਾਂ ਵੀ ਘਰ ਤੋਂ ਜਾ ਚੁੱਕੀ ਆ ਤੇ ਸੋ ਜਦੋਂ ਉਹ ਘਰੇ ਵਾਪਸ ਆਉਂਦੀ ਸੀ ਤਾਂ ਪਰਿਵਾਰ ਵੱਲੋਂ ਇੱਕ ਮਾਤੜ ਪਰਿਵਾਰ ਐਕਸੈਪਟ ਕਰ ਲਈ ਜਾਂਦੀ ਸੀ। ਪਰ ਇੱਥੇ ਗੱਲ ਇਹ ਆਉਂਦੀ ਆ ਕਿ ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ। ਦੋ ਦੋ ਬੱਚਿਆਂ ਦੀਆਂ ਮਾਵਾਂ ਹੋ ਕੇ ਘਰ ਤੋਂ ਲਾਪਤਾ ਹੋਣੀਆਂ, ਹੋਰ ਜਗ੍ਹਾ ਤੇ ਜਾਣਾ। ਜੇਕਰ ਘਰ ਦੇ ਵਿੱਚ ਕੋਈ ਵੀ ਪ੍ਰੋਬਲਮ ਆਉਂਦੀ ਆ, ਕਿਸੇ ਤਰ੍ਹਾਂ ਦੀ ਵੀ ਦਿੱਕਤ ਆਉਂਦੀ ਆ, ਆਪਾਂ ਆਪਦੇ ਆਂਢ ਗੁਆਂਢ ਨੂੰ ਦੱਸਦੇ ਹਾਂ, ਆਪਾਂ ਥਾਣੇ ਕਚਹਿਰੀਆਂ ਤੱਕ ਜਾਂਦੇ ਹਾਂ, ਪਰ ਇਹਨਾਂ ਮਸਲਿਆਂ ਦਾ ਇਹ ਹੱਲ ਨਹੀਂ ਹੈਗਾ ਕਿ ਤੁਸੀਂ ਆਪਣਾ ਘਰ-ਬਾਰ ਛੱਡ ਕੇ ਬੱਚਿਆਂ ਨੂੰ ਲੈ ਕੇ ਕਿਸੇ ਪਾਸੇ ਫਰਾਰ ਹੋ ਜਾਓ। ਸੋ ਅਸੀਂ ਇਹ ਬੇਨਤੀ ਕਰਦੇ ਵੀ ਜਿਹੜੀ ਆ ਜਿਹੜੀ ਬੱਚੀ ਆ, ਖਾਸ ਤੌਰ ਤੇ ਇਸ ਨਿੱਕੀ ਬੱਚੀ ਦਾ ਸਾਨੂੰ ਜ਼ਰੂਰ ਪਤਾ ਦਿਓ। ਨਾਲ ਇਸ ਭੈਣ ਦੀ ਫੋਟੋ ਆ। ਨਾਲ ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਬੱਚੀ ਇਹ ਗੋਦ ਲਈ ਹੋਈ ਸੀ ਭੈਣ ਦੀ, ਪਹਿਲਾਂ ਭੈਣ ਇਸ ਬੱਚੀ ਨੂੰ ਸ਼ਰੇਆਮ ਇੱਕ ਦਰਖਤ ਦੇ ਥੱਲੇ ਛੱਡ ਕੇ ਚਲੀ ਜਾਂਦੀ ਹੈ, ਇੱਕ ਮਹੀਨੇ ਲਈ ਲਾਪਤਾ ਰਹਿੰਦੀ ਹੈ। ਜਦੋਂ ਇਹ ਭੈਣ ਦੁਬਾਰਾ ਘਰ ਵਾਪਸ ਆਉਂਦੀ ਆ ਤਾਂ ਆਂਢ ਗੁਆਂਢ ਵੱਲੋਂ ਸੁਭਾਵਿਕ ਹੀ ਇਹ ਗੱਲਾਂ ਕਹੀਆਂ ਜਾਂਦੀਆਂ ਵੀ ਜੇ ਤੂੰ ਇਹ ਧੀ ਨੂੰ ਪਾਲਣਾ ਨਹੀਂ ਸੀ ਤਾਂ ਤੂੰ ਇਸ ਧੀ ਨੂੰ ਗੋਦ ਲਿਆ ਹੀ ਕਿਉਂ? ਤੇ ਪਤਾ ਨਹੀਂ ਉਹਦੇ ਮਨ 'ਚ ਕੀ ਆਉਂਦੀ ਆ, ਦੁਬਾਰਾ ਉਹ ਭੈਣ ਇਸ ਗੁੜੀਆ ਨੂੰ ਲੈ ਕੇ ਫਰਾਰ ਹੋ ਜਾਂਦੀ ਆ, ਪਰ ਜਿਹੜਾ ਉਹਦਾ ਬੱਚਾ ਜਿਹਨੂੰ ਉਹਨੇ ਜਨਮ ਦਿੱਤਾ, ਉਹਨੂੰ ਆਪਦੇ ਪਤੀ ਦੇ ਘਰੇ ਛੱਡ ਜਾਂਦੀ ਆ। ਮਾਤਾ ਜੀ, ਇਹਦਾ ਭੈਣ ਦਾ ਵਰਤਾਰਾ ਤੁਹਾਡੇ ਨਾਲ ਕਿੱਦਾਂ ਦਾ ਸੀ? ਘਰ 'ਚ ਲੜਦੀ ਝਗੜਦੀ ਸੀ ਜਾਂ ਬਹੁਤ ਵਧੀਆ ਰਹਿੰਦੀ ਸੀ?
ਜੀ ਨਹੀਂ, ਇੰਨਾ ਵਧੀਆ ਨਹੀਂ ਸੀ ਰਹਿੰਦੀ ਸਾਡੇ ਨਾਲ।
ਹਾਂਜੀ।
ਤੇ ਪਰ ਅਸੀਂ ਫੇਰ ਵੀ ਆਂਦੇ ਸੀ ਵੀ ਚੱਲ ਇਹ ਆਪਦਾ ਘਰ ਸਾਂਭੀ ਜਾਵੇ।
ਇੱਕ ਮਾਂ ਚਾਹੁੰਦੀ ਹੈ ਵੀ ਮੇਰੇ ਪੁੱਤ ਦਾ ਘਰ ਵਸਦਾ ਰਹੇ ਜੀ।
ਹਾਂਜੀ, ਅਸੀਂ ਇਹੀ ਆਂਦੇ ਸੀ ਵੀ ਚੱਲ ਇਹ ਆਪਦਾ ਘਰ ਸਾਂਭੀ ਜਾਵੇ, ਆਪਦੇ ਬੱਚੇ ਸਾਂਭੇ।
ਹਾਂਜੀ। ਜੀ।
ਤੇ ਉਹ ਫੇਰ ਵੀ ਨਹੀਂ ਨਹੀਂ ਉਹਨੇ ਜਿੰਦਾ ਕੋਈ ਸਾਡੀ ਗੱਲ ਸੁਣੀ। ਤੇ ਅਸੀਂ ਤਾਂ ਦੋ ਵਾਰੀ ਪਹਿਲਾਂ ਲਿਆਂਦੀ ਸੀਗੀ।
ਜੀ।
ਪਹਿਲਾਂ ਇਹ ਚਾਰ ਦਿਨ ਲਾਪਤਾ ਰਹੀ, ਚੌਥੇ ਦਿਨ ਅਸੀਂ ਲੈ ਕੇ ਆਂਦੀ ਘਰੇ।
ਜੀ। ਜੀ।
ਚੌਥੇ ਦਿਨ ਲਿਆਂਦੀ ਤੇ ਅਸੀਂ ਕਿਸੇ ਨੂੰ ਜਿੰਦਾ ਪਤਾ ਹੀ ਨਹੀਂ ਲੱਗਣ ਦਿੱਤਾ।
ਅੱਛਾ ਜੀ।
ਚਾਰਾਂ ਦਿਨਾਂ ਦਾ ਕੀ ਹੁੰਦਾ, ਚੱਲ ਅਗਲਾ ਕਹਿੰਦਾ ਪੇਕੀ ਮਿਲਣ ਉੱਠ ਗਈ।
ਨਹੀਂ, ਅੱਛਾ, ਜਿਹੜੇ ਚਾਰ ਦਿਨਾਂ ਬਾਅਦ ਤੁਸੀਂ ਲਿਆਂਦੀ, ਇਹ ਕਿੱਥੋਂ ਲੈ ਕੇ ਆਂਦੀ ਸੀ ਤੁਸੀਂ?
ਤੇ ਇਹ ਅਸੀਂ ਜੀਰੇ ਤੋਂ ਹੀ ਲੈ ਕੇ ਆਂਦੀ।
ਨਹੀਂ, ਹੁਣ ਦੁਬਾਰਾ ਉਹਨਾਂ ਜਗ੍ਹਾ ਤੇ ਤੁਸੀਂ ਜਾ ਕੇ ਨਹੀਂ ਆਏ ਜਿੱਥੋਂ ਜਿੱਥੋਂ ਇਹਨੂੰ ਪਹਿਲਾਂ ਲੈ ਕੇ?
ਹੁਣ ਜੀ ਅਸੀਂ ਤਾਂ ਵੇਖੀ ਆ, ਸਾ ਬਹੁਤ ਥਾਵਾਂ ਤੇ ਵੇਖੀ ਆ, ਪਰ ਸਾਨੂੰ ਕਿਤੇ ਨਹੀਂ ਲੱਭੀ ਗੀ।
ਜੀ।
ਉੱਥੋਂ ਹੁਣ ਸਾਨੂੰ ਤਾਂ ਇਹਨੇ ਫੋਨ ਕਰਤਾ ਕਿ ਮੈਂ ਜੀਰੇ ਅੱਡੇ ਤੇ ਖੜੀ ਆ ਟੈਂਪੂ ਵਾਲੇ ਤੇ, ਤੇ ਉੱਥੋਂ ਅਸੀਂ ਬਾਹ ਲਿਆਂਦੀ ਆ।
ਅੱਛਾ। ਅੱਛਾ।
ਅਸੀਂ ਜਾਣੀ ਤਾਂ ਕਿਸੇ ਕੋਲੇ ਗੱਲ ਹੀ ਨਹੀਂ ਕੀਤੀ ਵੀ ਚਲੋ ਸਾਡਾ ਘਰ ਟਿਕ ਜੇ।
ਘਰ ਵਸਦਾ ਰਹੇ ਜੀ।
ਹਾਂਜੀ, ਹਾਂ, ਲੁੱਟੀਆਂ ਜਾਂਦੀਆਂ।
ਦੇਖੋ, ਕਈ ਮਾਵਾਂ ਘਰ ਵਸਾਉਣ ਦੇ ਚੱਕਰ 'ਚ ਹੀ ਲੁੱਟੀਆਂ ਜਾਂਦੀਆਂ। ਤੇ ਜਿੱਦੇ ਹੁਣ ਇਹ ਘਰੋਂ ਗਈ, ਉਹਦੇ ਘਰੋਂ ਕੀ ਬਹਾਨਾ ਲਾ ਕੇ ਗਈ?
ਹੁਣ ਜਦੋਂ ਹੁਣ ਗਈ ਆ, ਹੁਣ ਇਹਦੀ ਇਹ ਗੁੜੀਆ ਪਹਿਲਾਂ ਢਿੱਲੀ ਹੋ ਗਈ ਸੀ ਥੋੜੀ ਜਿਹੀ, ਤੇ ਅਸੀਂ ਪਹਿਲਾਂ ਮੈਂ ਲੈ ਗਈ ਇਹਨੂੰ ਜੀਰੇ, ਦਵਾਈ ਦਵਾ ਲਿਆਈ, ਦਵਾਈ ਦਵਾ ਲਿਆਈ ਤੇ ਉਦੋਂ ਬਾਅਦ ਦੇ ਵਿੱਚ ਇਹ ਕਹਿ ਕੇ ਨਿਕਲੀ ਆ ਵੀ ਇਹਨੂੰ ਮੈਂ ਦੁਬਾਰੇ ਉੱਥੋਂ ਦਵਾਈ ਦਵਾ ਕੇ ਲਿਆਉਣੀ।
ਜੀ। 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 ਅੱਛਾ ਜੀ।
ਉਦੋਂ ਮੁੜ ਕੇ ਅਸੀਂ ਇਸ ਮੌਕੇ ਤਾਂ ਹੀ ਉਡੀਕਦੇ ਰਹੇ, ਆਈ ਨਹੀਂ।
ਅੱਛਾ।
ਅਸੀਂ ਤਾਂ ਕਿਹਾ ਚੱਲ, ਮੈਂ ਕਿਹਾ ਇਹ
ਕੋਈ ਉਹਦੇ ਕੋਲੇ ਮੋਬਾਈਲ ਵਗੈਰਾ ਹੈ ਨਹੀਂ ਸੀਗਾ?
ਅਸੀਂ ਸਾਨੂੰ ਨਹੀਂ ਪਤਾ।
ਅੱਛਾ ਜੀ।
ਜੇ ਉਵੇਂ ਕਿਤੇ ਉਹਨੇ
ਚੋਰੀ ਰੱਖਿਆ ਹੋਊਗਾ ਤਾਂ ਕੋਈ ਪਤਾ ਨਹੀਂ।
ਚੋਰੀ ਰੱਖਿਆ ਹੋਵੇ, ਉਹਦਾ ਕੁਛ ਕਹਿ ਨਹੀਂ ਸਕਦੇ, ਪਰ ਅਸੀਂ ਵੇਖਿਆ ਨਹੀਂ।
ਓਕੇ।
ਹਮ।
ਅੱਛਾ, ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੇ ਤੁਹਾਨੂੰ ਇਹ ਭੈਣ ਸਰਬਜੀਤ ਕੌਰ, ਜਿਹੜੀ ਕੱਸੋਆਣੇ ਦੀ ਨੂੰਹ ਹੈ, ਉੱਪਰ ਅਸੀਂ ਇਹਦੇ ਭੈਣ ਦੇ ਘਰ ਵਾਲੇ ਦਾ ਨੰਬਰ ਮੈਂਸ਼ਨ ਕਰਾਂਗੇ, ਇਹਨਾਂ ਦਾ ਪੂਰਾ ਐਡਰੈਸ ਮੈਂਸ਼ਨ ਕਰਾਂਗੇ। ਜੇ ਕਿਸੇ ਵੀ ਭੈ- ਭੈਣ ਭਰਾ ਨੂੰ ਇਸ ਭੈਣ ਬਾਰੇ, ਸਰਬਜੀਤ ਕੌਰ ਬਾਰੇ ਜਾਂ ਇਹਦੀ ਬੱਚੀ ਬਾਰੇ ਪਤਾ ਲੱਗਦਾ ਤਾਂ ਉਹ ਸਾਡੇ ਦਿੱਤੇ ਹੋਏ ਨੰਬਰਾਂ ਤੇ ਸਾਡੇ ਨਾਲ ਜ਼ਰੂਰ ਰਾਬਤਾ ਕਾਇਮ ਕਰਨ, ਕੰਟੈਕਟ ਕਰਨ, ਤੇ ਤਾਂ ਜੋ ਅਸੀਂ ਜਿਹੜੀ ਇਹ ਬੱਚੀ ਤੇ ਇਸ ਭੈਣ ਦੀ ਘਰ ਵਾਪਸੀ ਕਰਾ ਸਕੀਏ। ਕਿਉਂਕਿ ਦੇਖੋ, ਇੱਕ ਬੱਚਾ ਜਿਹੜਾ ਬੱਚੇ ਮਾਂ ਤੋਂ ਬਿਨਾਂ ਵੱਧ ਕੇ ਕੋਈ ਨਹੀਂ ਪਾਲ ਸਕਦਾ। ਇੱਕ ਮਾਂ ਦੀ ਪਰਵਰਿਸ਼ ਤੇ ਇੱਕ ਬਾਪ ਦੀ ਪਰਵਰਿਸ਼ ਦੇ ਵਿੱਚ ਬੜਾ ਵੱਡਾ ਫਰਕ ਹੁੰਦਾ। ਇੱਕ ਬੱਚੇ ਨੂੰ ਭੈਣੇ ਤੇਰੀ ਲੋੜ ਆ, ਤੇਰਾ ਪੁੱਤ ਆ ਜਿਹਨੂੰ ਤੂੰ ਜਨਮ ਦਿੱਤਾ, ਉਹ ਇੱਕ ਮਾਂ ਦੇ ਪਿਆਰ ਲਈ ਤਰਸ ਰਿਹਾ। ਇੱਕ ਧੀ ਤੂੰ ਬਾਪ ਤੋਂ ਦੂਰ ਕਰੀ ਬੈਠੀ ਆ, ਧੀ ਵੀ ਉਹ ਜਿਹਨੂੰ ਅੱਗੋਂ ਤੁਸੀਂ ਅਡਾਪਟ ਕੀਤਾ ਹੋਇਆ, ਅੱਗੋਂ ਤੁਸੀਂ ਗੋਦ ਲਈ ਹੋਈ ਆ। ਭੈਣੇ, ਤੂੰ ਆਪਦੀ ਜ਼ਿੰਦਗੀ ਤਾਂ ਬਰਬਾਦ ਕਰ ਰਹੀ ਆ, ਨਾਲ ਉਸ ਧੀ ਨੂੰ ਵੀ ਠੋਕਰਾਂ ਖਾਣ ਵਾਸਤੇ ਮਜਬੂਰ ਕਰ ਰਹੀ ਆ। ਜੇ ਮੇਰੀ ਭੈਣ ਇਹ ਕਿਤੇ ਵੀ ਵੀਡੀਓ ਵੇਖ ਰਹੀ ਆ, ਜੇ ਤੈਨੂੰ ਤੇਰੇ ਸਹੁਰਿਆਂ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਤੇਰੇ ਸੱਸ ਸਹੁਰੇ ਵੱਲੋਂ ਜਾਂ ਤੇਰੇ ਪਤੀ ਵੱਲੋਂ, ਤਾਂ ਤੂੰ ਮੇਰੇ ਨਾਲ ਰਾਬਤਾ ਕਾਇਮ ਕਰ ਸਕਦੀ ਆ। ਜੇ ਕੋਈ ਵੀ ਇਦਾਂ ਦੀ ਗੱਲ ਆ, ਤੈਨੂੰ ਇਨਸਾਫ ਦਿਵਾਇਆ ਜਾਊਗਾ। ਪਰ ਜੇਕਰ ਤੂੰ ਕਿਸੇ ਦੇ ਰਿਲੇਸ਼ਨ ਦੇ ਵਿੱਚ ਵੀ ਆ ਤਾਂ ਵੀ ਆਪਦੇ ਪਰਿਵਾਰ ਨੂੰ ਇੱਕ ਵਾਰ ਜ਼ਰੂਰ ਦੱਸ, ਕਿਉਂਕਿ ਤੇਰਾ ਪਰਿਵਾਰ ਤੇਰੇ ਲਈ ਫਿਕਰਮੰਦ ਆ। ਅੱਠ ਮਹੀਨਿਆਂ ਤੋਂ ਵਿਚਾਰੇ ਦਰ ਦਰ ਦੀਆਂ ਠੋਕਰਾਂ ਖਾ ਰਹੇ ਆ ਤੈਨੂੰ ਲੱਭਣ ਵਾਸਤੇ। ਅੱਛਾ, ਜਿਹੜਾ ਵੀ ਮੇਰਾ ਵੀਰ ਭਰਾ ਜਾਂ ਭੈਣ ਇਸ ਭੈਣ ਦਾ ਪਤਾ ਸਾਨੂੰ ਦੱਸੂਗੀ, ਉਹਨਾਂ ਦਾ ਬਣਦਾ ਜਿਹੜਾ ਮਾਣ ਕੀਤਾ ਜਾਊਗਾ। ਸਾਡੇ ਸਕਰੀਨ ਦੇ ਉੱਤੇ ਦਿੱਤੇ ਹੋਏ ਨੰਬਰਾਂ ਦੇ ਉੱਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ ਤੇ ਵੱਧ ਤੋਂ ਵੱਧ ਜਿਹੜੀ ਆਪਣੀ ਵੀਡੀਓ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ। ਪੂਰੀ ਵੀਡੀਓ ਜਿਹੜੀ ਤੁਸੀਂ YouTube channel Ramandeep Kaur Markhai ਤੇ ਵੇਖ ਕੇ ਇਹਨੂੰ ਵੱਧ ਤੋਂ ਵੱਧ ਜਿਹੜਾ ਆਪੋ ਆਪਣੇ ਗਰੁੱਪਾਂ ਦੇ ਵਿੱਚ ਪਾ ਕੇ ਸ਼ੇਅਰ ਕਰਿਓ, ਤਾਂ ਜੋ ਇਸ ਭੈਣ ਨੂੰ ਲੱਭਿਆ ਜਾ ਸਕੇ। ਤੇ ਸੋ ਮੈਂ ਕਹਿੰਦੀ ਕੈਮਰੇ ਦੇ ਨੇੜੇ ਕਰਕੇ ਇੱਕ ਵਾਰ ਇਹ ਬੱਚੀ ਦੀ ਤੇ ਭੈਣ ਦੀ ਜਿਹੜੀ ਤਸਵੀਰ ਦਿਖਾਈ ਜਾਵੇ। ਸੋ ਮੈਂ ਤੁਹਾਡੀ ਬਹੁਤ ਧੰਨਵਾਦੀ ਹੋਊਂਗੀ ਜੇ ਅੱਜ ਆਪਾਂ ਇੱਕ ਘਰ ਟੁੱਟਣੋਂ ਬਚਾ ਲਈਏ, ਇੱਕ ਪੁੱਤ ਨੂੰ ਉਹਦੀ ਮਾਂ ਮਿਲਾ ਦਿੱਤੀ ਜਾਵੇ, ਇੱਕ ਪਰਿਵਾਰ ਨੂੰ ਉਹਦੀ ਨੂੰਹ ਮਿਲਾ ਦਿੱਤੀ ਜਾਵੇ, ਇੱਕ ਬੱਚੀ ਆ ਜਿਹੜੀ ਉਹ ਸੇਫ ਆਪਣੇ ਪਰਿਵਾਰ ਦੇ ਵਿੱਚ ਆ ਜਾਵੇ। ਕਿਉਂਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਬਹੁਤ ਸਾਰੀਆਂ ਘਟਨਾਵਾਂ ਘ- ਘਟ ਰਹੀਆਂ ਨੇ। ਜਿਹਦੀ ਧੀ ਆ ਉਹਦੀ ਧੀ ਆ, ਜਿਹਦੀ ਭੈਣ ਆ ਉਹਦੀ ਭੈਣ ਆ, ਕਿਸੇ ਦੂਸਰੇ ਬੰਦੇ ਦੀ ਉਹ ਕੁਛ ਨਹੀਂ ਲੱਗਦੀ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਸ ਭੈਣ ਨੂੰ ਲੱਭਣ ਦੇ ਵਿੱਚ ਸਾਡੀ ਸਪੋਰਟ ਕਰੋ। ਧੰਨਵਾਦ।